ਹੁਣ ਜੇ ਮੈਂ ਗੱਲ ਤੁਹਾਡੇ ਘਰ ਦੀ ਕਰਾਂ ਸਰਕਾਰੀ ਤੌਰ ਤੇ, ਸਰਕਾਰ ਵੱਲੋਂ ਕੋਈ ਤੁਹਾਨੂੰ ਵਿਸ਼ਵਾਸ ਦਿੱਤਾ ਗਿਆ ਵੀ ਅਸੀਂ ਤੁਹਾਡਾ ਘਰ ਬਣਾ ਕੇ ਦੇਵਾਂਗੇ? ਵੇਖੋ, ਗਲੋਬਲ ਵਾਲੇ ਤੇ ਤੁਹਾਨੂੰ ਬਣਾ ਕੇ ਦੇਣਗੇ ਹੀ ਦੇਣਗੇ। ਸਰਕਾਰ ਵੱਲੋਂ?
ਅਜੇ ਉਹਦੇ ਤੇ ਸਾਨੂੰ ਕੋਈ ਪੂਰਾ ਯਕੀਨ ਨਹੀਂ ਜੀ ਲੱਗਦਾ।
ਸਰਕਾਰ ਤੇ?
ਆਹ ਗੱਲਾਂ ਬਾਤਾਂ ਹੀ ਆ ਜੀ। ਤੇ ਯਕੀਨ ਤੇ ਉਦੋਂ ਹੋਏਗਾ ਜਦੋਂ ਕੁਛ ਕਰਨਗੇ ਤੇ ਫੇਰ ਹੀ ਸਾਨੂੰ ਯਕੀਨ ਹੋਣਾ। ਉਹਨਾਂ ਤੇ ਅਜੇ ਕੋਈ ਯਕੀਨ ਨਹੀਂ।
ਨਹੀਂ, ਗੱਲਾਂ ਬਾਤਾਂ ਕੀ ਕਰਕੇ ਜਾਂਦੇ ਆ ਵੀ ਤੁਹਾਡਾ ਕੀ?
ਗੱਲਾਂ ਬਾਤਾਂ ਇਹੋ ਵੀ ਤੁਹਾਡਾ ਕੋਈ ਨਹੀਂ ਕਰਾਂਗੇ, ਹੱਲ ਹੋ ਜਾਏਗਾ, ਵੀ ਇੰਨੀ ਤਰੀਕ ਕਰ ਦਿਆਂਗੇ, ਪਰ ਲੱਗਦਾ ਨਹੀਂ।
ਤੁਹਾਡੇ ਕੋਲ ਸਰਕਾਰੀ ਅਧਿਕਾਰੀ, ਕੋਈ ਪਟਵਾਰੀ, ਕੋਈ ਗਰਦੌਰ ਤੁਹਾਡਾ ਕੋਈ?
ਹਾਂ, ਪਟਵਾਰੀ ਪਟੂਰੀ ਆਏ ਨੇ ਲਿਖਣ ਲੁਖਣ, ਬਸ ਦੇਖ ਦੁਖ ਕੇ ਚਲੇ ਗਏ ਨੇ। ਤੇ ਬਸ ਉਹ ਲੰਮੀਆਂ ਚੌੜੀਆਂ ਗੱਲਾਂ, ਜਦੋਂ ਕਿਤੇ ਹੋਣਗੇ ਫੇਰ ਹੀ ਪਤਾ ਲੱਗਣਾ।
ਅੱਛਾ, ਉਹ ਲੰਮੀਆਂ ਚੌੜੀਆਂ ਗੱਲਾਂ
ਲੰਮੀਆਂ ਚੌੜੀਆਂ ਗੱਲਾਂ ਹੀ ਆ।
ਤੇ ਜੇ ਬਾਈ ਦਾ ਵੇ ਤੁਹਾਡਾ ਪਾਸ ਹੋ ਜਾਂਦਾ ਸਰਕਾਰ ਵੱਲੋਂ, ਉਹ ਕਹਿਣਗੇ ਕਿ ਅਸੀਂ ਬਣਾ ਕੇ ਦੇਣਾ, ਤੇ ਫਿਰ ਕਿੱਥੇ ਬਣਾਓਗੇ?
ਹਾਂ, ਜੇ ਬਣ ਹੀ ਗਿਆ ਇੱਧਰ ਤੇ ਫੇਰ ਉਹਨਾਂ ਕਿੱਥੇ ਦੇਣਾ ਬਣਾ ਕੇ ਹੋਰ ਕੋ।
ਨਹੀਂ, ਚਲੋ ਇਹਨਾਂ ਤੇ ਦੇਣਾ ਹੀ ਦੇਣਾ ਤੁਹਾਨੂੰ, ਜੇ ਉਹ ਵੀ ਕਹਿਣ ਤੇ।
ਆ ਜੇ ਦੇ ਦੇਣਗੇ ਤੇ ਫਿਰ ਮਦਦ ਥੋੜ੍ਹੀ ਬਹੁਤੀ ਕਰ ਲਾਂਗੇ ਹੋਰ ਥੋੜ੍ਹਾ।
ਫਿਰ ਦੋ ਬਣ ਜਾਣਗੇ, ਇੱਕ ਇੱਥੇ ਬਣ ਜਾਏਗਾ, ਇੱਕ ਉੱਥੇ ਬਣ ਜਾਏਗਾ।
ਬਸ ਇਹੋ ਹੀ ਹੈ ਨਾ।
ਕੱਲ੍ਹ ਨੂੰ ਹੁਣ ਨਿਆਣੇ ਵੀ ਤੇ ਹੋਣੇ ਹੀ ਆ ਤੇ ਬੱਚਿਆਂ ਦੀ ਲੋੜ ਤੇ ਪੈਣੀ ਆ।
ਬਣ ਜਾਣਗੇ ਤੇ।
ਆਹੋ, ਬਿਲਕੁਲ।
ਦੋ ਕਮਰੇ ਬਣ ਜਾਣਗੇ।
ਤੇ ਧੰਨਵਾਦ ਕਰਦੇ ਹੋ?
ਹਾਂਜੀ, ਧੰਨਵਾਦ ਕਰਨਾ ਕਰਨਾ ਜੀ।
ਕਿਹਨਾਂ ਦਾ ਧੰਨਵਾਦ ਕਰਦੇ ਹੋ?
ਧੰਨਵਾਦ ਉਹੀ ਜਿਹੜੇ ਸਾਨੂੰ ਕਰਕੇ ਦੇਣਗੇ, ਉਹਦਾ ਧੰਨਵਾਦ ਕਰਨਾ ਹੀ ਕਰਨਾ ਜੀ।
ਨਹੀਂ, ਗਲੋਬਲ ਵਾਲੇ ਤੇ ਤੁਹਾਨੂੰ ਉਹਨਾਂ ਦੇ ਬੋਰਡ ਲਾਤਾ, ਉਹ ਬੋਰਡ ਲਾਤਾ।
ਉਹ ਤਾਂ ਧੰਨਵਾਦ ਹੈਗਾ ਜੀ, ਉਹਦਾ ਤੇ ਕਰਨਾ ਹੀ ਕਰਨਾ ਜੀ।
ਤੇ ਜੇ ਸਰਕਾਰ ਬਣਾ ਕੇ ਦੇ ਦੇਗੀ ਤੇ ਫਿਰ?
ਹਾਂ, ਸਰਕਾਰ ਦਾ ਵੀ ਧੰਨਵਾਦ ਹੀ ਕਰਾਂਗੇ ਜੀ।
ਫਿਰ ਕਰ ਦਿਆਂਗੇ ਕਾ?
ਹਾਂ, ਫਿਰ ਤੇ ਕਰਨਾ ਜੀ।
ਜੇ ਬਣਾ ਕੇ ਦੇਗੀ।
ਹਾਂਜੀ, ਹਾਂਜੀ।
ਅੱਛਾ, ਕਈ ਵਿੱਚੋਂ ਕਈ ਅਸੀਂ ਥੋੜ੍ਹਾ ਸਰਵੇ ਪਿੰਡਾਂ, ਤੁਸੀਂ ਕਹਿੰਦੇ ਹੋ ਬੱਚੇ ਹਿਮਾਚਲ ਸਾਡੇ ਕੱਟੇ, ਤੁਹਾਡੇ ਕਈ ਪਿੰਡ ਦੇ ਬੰਦੇ ਕਹਿੰਦੇ ਆ, ਕਹਿੰਦੇ ਉਹਨਾਂ ਦੇ ਬੇਟੇ ਜਿਹੜੇ ਉਹ ਬਾਹਰ ਰਹਿੰਦੇ ਆ ਅਮਰੀਕਾ, ਸੌਰੀ, ਦੁਬਈ।
ਨਹੀਂ, ਨਹੀਂ, ਪਿੰਡ ਦੇ ਤੇ ਬੜਾ ਕੁਛ ਕੀ ਕਰਦੇ ਆ ਉਹ ਤੇ, ਤਾਂਹੀਓ ਤੁਹਾਨੂੰ ਦੱਸਣ ਡਿਆ ਨਾ ਵੀ ਹੁਣ ਜਿਹਨਾਂ ਦੇ ਮਕਾਨ ਮਾੜੇ ਮਾੜੇ ਤਿੜਕੇ ਦੇ ਆ, ਲਿਖਣ ਦੇ ਆ, ਉਹਨਾਂ ਨੂੰ ਵੀ ਉਹੀ ਕੁਛ ਦੇਣੇ, ਉਹੀ ਕੁਛ ਮੈਨੂੰ ਇੱਥੇ ਦੇ ਕੇ ਗਏ।
ਨਹੀਂ, ਤੁਹਾਡਾ ਤੇ ਬਿਲਕੁਲ ਰੁੜ੍ਹ ਗਿਆ ਨਾ, ਤੁਹਾਡਾ ਤੇ ਉਹਨੇ ਕੋਈ ਉਹ ਗੱਲ ਹੀ ਨਹੀਂ, ਦੋ ਰਾਏ ਹੀ ਨਹੀਂ ਹੈਗੀਆਂ ਕਿ ਨਹੀਂ ਜਾਂ ਨਹੀਂ, ਤੁਹਾਡਾ ਤੇ ਰੁੜ੍ਹ ਹੀ ਗਿਆ। ਇਹਦੇ ਵਿੱਚ ਕਿਹੜਾ ਕੋਈ, ਜਿਨ੍ਹਾਂ ਦਾ ਤਰੇੜ ਆਇਆ ਉਹ ਸਰਕਾਰ ਵੇਖੇ, ਦਵੇ ਉਹਨਾਂ ਨੂੰ ਕੁਝ ਜਾਂ ਨਾ ਦਵੇ, ਤੁਹਾਡਾ ਤੇ ਬਣਦਾ ਨਾ।
ਹਾਂਜੀ, ਹਾਂਜੀ।